Bikram Majithia ਕੇਸ ਦੇ ਵਿੱਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਹੁਣ ਬਿਆਨ ਕੀ ਹੈ?
ਕਾਂਗਰਸ ਪਾਰਟੀ ਦੇ ਵੇਲੇ ਹੀ ਪਰਚਾ ਦਰਜ ਹੋਇਆ ਤੇ ਉਦੋਂ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਸਨ, ਜਿਹੜਾ ਦਸੰਬਰ ਵੀਹ ਸੌ ਇੱਕੀ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਪਰਚਾ ਦਰਜ ਹੋਇਆ ਤੇ ਕਾਂਗਰਸ ਪਾਰਟੀ ਨੂੰ ਇਸ ਮਸਲੇ ਦੇ ਵਿੱਚ ਬੋਲਣ ਦਾ ਹੱਕ ਨਹੀਂ। ਜਾਂ ਤੇ ਮੰਨੋ ਕਿ ਤੁਸੀਂ ਉਸ ਵੇਲੇ ਪਰ- ਪਰਚਾ ਗਲਤ ਕੀਤਾ ਸੀ। ਚਰਨਜੀਤ ਚੰਨੀ ਸਾਹਿਬ ਕਹਿ ਰਹੇ ਨੇ ਕਿ ਮੈਂ ਬਿਕਰਮ ਸਿੰਘ ਮਜੀਠੀਆ ਦਾ ਨਾਮ ਲੈ ਕੇ ਗੱਲ ਨਹੀਂ ਕੀਤੀ, ਮੈਂ ਤੇ ਪ੍ਰਗਟ ਸਿੰਘ ਹੋਣਾ ਦੇ ਨਾਮ ਤੇ ਲੈ ਕੇ ਗੱਲ ਕੀਤੀ ਸੀ ਕਿ ਪ੍ਰਗਟ ਸਿੰਘ ਨੂੰ ਵੀ ਸਰਕਾਰ ਘੇਰਨ ਦਾ ਯਤਨ ਕਰ ਰਹੀ ਹੈ, ਉਹਦੇ ਖਿਲਾਫ ਵਿਜੀਲੈਂਸ ਕੇਸ ਦਰਜ ਕਰਨਾ ਚਾਹੁੰਦੀ ਹੈ, ਉਹਦੇ ਖਿਲਾਫ ਮਨਜ਼ੂਰੀਆਂ ਲਈ ਜਾ ਰਹੀਆਂ ਨੇ। ਮੈਂ ਤੇ ਉਸ ਧੱਕੇ ਦੀ ਗੱਲ ਕੀਤੀ ਸੀ, ਨਾ ਕਿ ਬਿਕਰਮ ਸਿੰਘ ਮਜੀਠੀਆ। ਅਸਲ ਦੇ ਵਿੱਚ ਨਾ ਤੇ ਚਰਨਜੀਤ ਸਿੰਘ ਚੰਨੀ ਸਮੇਤ ਬਾਕੀ ਜਿਹੜੇ ਕਾਂਗਰਸ ਪਾਰਟੀ ਦੇ ਲੀਡਰ ਆ, ਉਹਨਾਂ ਨੂੰ ਬਿਕਰਮ ਸਿੰਘ ਮਜੀਠੀਆ ਦੇ ਬੋਲਣ ਦੇ ਮਸਲੇ ਦੇ ਵਿੱਚ ਇੰਨਾ ਜ਼ਿਆਦਾ ਖੁੱਲ੍ਹ ਕੇ ਬੋਲਣ ਦੀ ਲੋੜ ਨਹੀਂ ਸੀ ਤੇ ਹੁਣ ਗਵਾਹੀ ਦੇਣ ਦੀ ਲੋੜ ਨਹੀਂ। ਹੁਣ ਚਰਨਜੀਤ ਚੰਨੀ ਹੋਰ ਫਸ ਗਏ ਨੇ। ਪਹਿਲਾਂ ਉਹਨਾਂ ਨੇ ਬਿਆਨ ਦੇ ਦਿੱਤਾ ਹੈਗਾ ਤੇ ਪੰਜਾਬ ਸਰਕਾਰ ਨੇ ਬੁਰੀ ਤਰ੍ਹਾਂ ਘੇਰ ਲਿਆ, aam aadmi party ਨੇ ਬੁਰੀ ਤਰ੍ਹਾਂ ਘੇਰ ਲਿਆ। ਹੁਣ ਉਹ ਕਹਿੰਦੇ ਕਿ ਮੈਂ ਗਵਾਹੀ ਦੇਣ ਨੂੰ ਤਿਆਰ ਹਾਂ। ਹੁਣ ਤੁਸੀਂ ਗਵਾਹੀ ਦੇਣ ਜਾਓਗੇ, ਤੁਸੀਂ ਗਵਾਹੀ ਤੁਹਾਡੀ ਕੀ ਬਣਦੀ ਹੈਗੀ ਹੈ? ਤੁਸੀਂ ਉਹਨਾਂ ਦੀ ਪ੍ਰਾਪਰਟੀ ਕਦੀ ਜਾਂਚ ਕਰਵਾਈ ਸੀ? ਉਹਨਾਂ ਦੀ ਕਿੰਨੀ ਇਨਕਮ ਸੀ, ਕਿੰਨੀਆਂ ਉਹਦੀਆਂ ਪ੍ਰਾਪਰਟੀਆਂ ਸੀ, ਕਿੰਨੀਆਂ ਉਹਨਾਂ ਦੀ ਫੈਕਟਰੀਆਂ ਸੀ, ਤੁਸੀਂ ਜਾਂਚ ਕਰਵਾਈ? ਤੁਹਾਡੇ ਵੇਲੇ ਸਿਰਫ ਤੇ ਸਿਰਫ ਨਸ਼ਿਆਂ ਨੂੰ ਲੈ ਕੇ ਕੇਸ ਦਰਜ ਹੋਇਆ ਸੀ, ਨਾ ਕਿ ਪ੍ਰਾਪਰਟੀ ਨੂੰ ਲੈ ਕੇ, ਸਰੋਤਾਂ ਤੋਂ ਵੱਧ ਆਮਦਨ ਬਣਾਉਣ ਦੇ ਚੱਕਰ ਦੇ ਵਿੱਚ। ਇਸ ਕਰਕੇ ਚਰਨਜੀਤ ਚੰਨੀ ਆਪ ਹੀ ਸੈਲਫ ਗੋਲ ਕਰੀ ਜਾ ਰਹੇ ਨੇ। ਹਾਲਾਂਕਿ ਇਸ ਸਮੇਂ ਪੰਜਾਬ ਦੀ ਸਿਆਸਤ ਦੇ ਵਿੱਚ ਕਿਸੇ ਲੀਡਰ ਦੀ ਹਾਈਪ ਕ੍ਰੀਏਟ ਹੋ ਰਹੀ ਹੈ ਨਾ ਕਿ ਕਾਂਗਰਸ ਪਾਰਟੀ ਦੇ ਵਿੱਚ ਅਗਲਾ ਪ੍ਰਧਾਨ ਕਿਹੜਾ ਹੋ ਸਕਦਾ ਜਾਂ ਮੁੱਖ ਮੰਤਰੀ ਦੇ ਦੌਰ ਦੇ ਵਿੱਚ ਕੌਣ-ਕੌਣ ਹੋ ਸਕਦਾ, ਉਹਦੇ 'ਚ ਚਰਨਜੀਤ ਚੰਨੀ ਦਾ ਮੋਹਰਲਿਆਂ 'ਚ ਨਾਮ ਵੱਜਦਾ ਹੈਗਾ। ਪਰ ਜਿਹੜਾ ਹੁਣ ਚਰਨਜੀਤ ਚੰਨੀ ਸਾਹਿਬ ਨੇ ਸੈਲਫ ਗੋਲ ਕਰ ਲਿਆ ਨਾ, ਇਹਦਾ ਉਹਨਾਂ ਨੂੰ ਸਿਆਸੀ ਤੌਰ ਤੇ ਖਮਿਆਜਾ ਵੀ ਭੁਗਤਣਾ ਪੈ ਸਕਦਾ ਹੈਗਾ।
Bikram Majithia ਕੇਸ ਦੇ ਵਿੱਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਹੁਣ ਬਿਆਨ ਕੀ ਹੈ? ਹੁਣ ਉਹਨਾਂ ਨੇ ਸਪਸ਼ਟੀਕਰਨ ਦਿੰਦਿਆਂ ਹੋਇਆਂ ਕੀ ਆਖਿਆ ਕਿ ਮੈਂ ਗਵਾਹੀ ਦੇਣ ਨੂੰ ਤਿਆਰ ਹਾਂ ਵਿਜੀਲੈਂਸ ਦੇ ਕੋਲ। ਪਰ ਇਸ ਤੋਂ ਪਹਿਲਾਂ ਉਹਨਾਂ ਦਾ ਇੱਕ ਜਦੋਂ ਬਿਆਨ ਆਇਆ ਤੇ ਕਾਫੀ ਘਿਰ ਗਏ ਤੇ aam aadmi party ਨੇ ਕਿਹਾ ਕਿ ਜਦੋਂ ਤੁਸੀਂ ਆਪਣੀ ਸਰਕਾਰ 'ਚ ਪਰਚਾ ਦਰਜ ਕੀਤਾ ਜਾਂ ਉਸ ਤੋਂ ਪਹਿਲਾਂ ਬਿਕਰਮ ਮਜੀਠੀਆ ਨੂੰ ਨਸ਼ਾ ਤਸਕਰ ਤੱਕ ਦੱਸਦੇ ਰਹੇ ਹੋ ਤੇ ਹੁਣ ਕਹਿ ਰਹੇ ਹੋ ਗਲਤ ਕਾਰਵਾਈ ਹੋਈ ਹੈ, ਇਸ ਦਾ ਜਵਾਬ ਮੁੜ ਕੇ ਫਿਰ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਕੀ ਦਿੱਤਾ ਹੈ, ਇਸ ਬਾਰੇ ਗੱਲ ਕਰਾਂਗੇ ਕਿ ਉਹਨਾਂ ਦਾ ਪਹਿਲਾਂ ਬਿਆਨ ਕੀ ਸੀ ਤੇ ਹੁਣ ਉਹ ਕੀ ਕਹਿ ਰਹੇ ਨੇ ਕਿ ਉਹ ਬਿਕਰਮ ਮਜੀਠੀਆ ਦੇ ਖਿਲਾਫ ਬਾਕੀ ਲੀਡਰਾਂ ਦੇ ਵਾਂਗ ਗਵਾਹੀ ਦੇਣ ਵੀ ਜਾ ਸਕਦੇ ਨੇ। ਇਸ ਬਾਰੇ ਗੱਲ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਆ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੋਰਾਂ ਦੀ ਸਰਕਾਰ ਦੇ ਵਿੱਚ ਹੀ ਵੀਹ ਬਾਰਾਂ ਵੀਹ ਸੌ ਇੱਕੀ ਨੂੰ ਇੱਕ ਪਰਚਾ ਦਰਜ ਹੋਇਆ ਪਹਿਲੀ ਵਾਰੀ ਐਨ ਡੀ ਪੀ ਐਸ ਦੇ ਤਹਿਤ ਬਿਕਰਮ ਮਜੀਠੀਆ ਖਿਲਾਫ। ਉਦੋਂ ਉਹਨਾਂ ਦੇ ਬਿਆਨ ਹੋਰ ਸੀ, ਪਰ ਬਾਅਦ ਵਿੱਚ ਜਦੋਂ ਕਾਰਵਾਈ ਬਿਕਰਮ ਮਜੀਠੀਆ ਤੇ ਹੋਈ, ਵਿਜੀਲੈਂਸ ਨੇ ਕੀਤਾ ਕਿ ਆਮਦਨ ਤੋਂ ਵੱਧ ਜਾਇਦਾਦ ਹੈ, ਇਸ ਦੀ ਨਿਖੇਧੀ ਕੀਤੀ ਗਈ। ਹੁਣ ਕਹਿ ਰਹੇ ਨੇ ਜਿਹੜੇ ਚਰਨਜੀਤ ਸਿੰਘ ਚੰਨੀ ਕਿ ਉਹ ਵੀ ਗਵਾਹੀ ਦੇਣ ਨੂੰ ਤਿਆਰ ਨੇ, aam aadmi party ਨੇ ਝੂਠਾ ਪ੍ਰਚਾਰ ਕੀਤਾ ਉਹਨਾਂ ਦੇ ਬਾਰੇ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਕਾਂਗਰਸ ਪਾਰਟੀ ਦੇ ਵੇਲੇ ਹੀ ਪਰਚਾ ਦਰਜ ਹੋਇਆ ਤੇ ਉਦੋਂ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਸਨ, ਜਿਹੜਾ ਦਸੰਬਰ ਵੀਹ ਸੌ ਇੱਕੀ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਪਰਚਾ ਦਰਜ ਹੋਇਆ ਤੇ ਕਾਂਗਰਸ ਪਾਰਟੀ ਨੂੰ ਇਸ ਮਸਲੇ ਦੇ ਵਿੱਚ ਬੋਲਣ ਦਾ ਹੱਕ ਨਹੀਂ। ਜਾਂ ਤੇ ਮੰਨੋ ਕਿ ਤੁਸੀਂ ਉਸ ਵੇਲੇ ਪਰ- ਪਰਚਾ ਗਲਤ ਕੀਤਾ ਸੀ, ਤੇ ਅੱਜ ਉਸ ਮਸਲ ਪਰਚੇ ਦੀ ਅਗਲੀ ਕੜੀ ਦੇ ਵਿੱਚ ਪੰਜਾਬ ਸਰਕਾਰ ਜਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਇੱਕ ਨਵਾਂ ਸਰੋਤਾਂ ਤੋਂ ਵੱਧ ਆਮਦਨ ਬਣਾਉਣ ਦੇ ਕੇਸ ਦੇ ਵਿੱਚ ਉਹਨਾਂ ਦੇ ਖਿਲਾਫ ਪਰਚਾ ਦਰਜ ਕਰ ਦਿੰਦੀ ਹੈ, ਤੇ ਤੁਸੀਂ ਹੁਣ ਕਹਿੰਦੇ ਕਿ ਬਿਕਰਮ ਸਿੰਘ ਮਜੀਠੀਆ ਦੇ ਨਾਲ ਧੱਕਾ ਹੋਇਆ। ਇਸੇ ਕਰਕੇ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਪੰਜਾਬ 'ਚ ਇੱਕ ਸਿਆਸੀ ਗੈਂਗ ਆ ਜਿਹੜਾ ਇੱਕ ਦੂਜੇ ਨੂੰ ਬਚਾਉਣ ਦੇ ਵਿੱਚ ਸਰਗਰਮ ਹੋ ਜਾਂਦੇ ਨੇ। ਹੁਣ ਚਰਨਜੀਤ ਚੰਨੀ ਸਾਹਿਬ ਕਹਿ ਰਹੇ ਨੇ ਕਿ ਮੈਂ ਬਿਕਰਮ ਸਿੰਘ ਮਜੀਠੀਆ ਦਾ ਨਾਮ ਲੈ ਕੇ ਗੱਲ ਨਹੀਂ ਕੀਤੀ, ਮੈਂ ਤੇ ਪ੍ਰਗਟ ਸਿੰਘ ਹੋਣਾ ਦੇ ਨਾਮ ਤੇ ਲੈ ਕੇ ਗੱਲ ਕੀਤੀ ਸੀ ਕਿ ਪ੍ਰਗਟ ਸਿੰਘ ਨੂੰ ਵੀ ਸਰਕਾਰ ਘੇਰਨ ਦਾ ਯਤਨ ਕਰ ਰਹੀ ਹੈ, ਉਹਦੇ ਖਿਲਾਫ ਵਿਜੀਲੈਂਸ ਕੇਸ ਦਰਜ ਕਰਨਾ ਚਾਹੁੰਦੀ ਹੈ, ਉਹਦੇ ਖਿਲਾਫ ਮਨਜ਼ੂਰੀਆਂ ਲਈ ਜਾ ਰਹੀਆਂ ਨੇ। ਮੈਂ ਤੇ ਉਸ ਧੱਕੇ ਦੀ ਗੱਲ ਕੀਤੀ ਸੀ, ਨਾ ਕਿ ਬਿਕਰਮ ਸਿੰਘ ਮਜੀਠੀਆ। ਹੁਣ ਬਿਆਨ ਉਹਨਾਂ ਦਾ ਸਾਰੀ ਦੁਨੀਆ ਨੇ ਸੁਣਿਆ ਹੈਗਾ। ਹੁਣ ਅੱਜ aam aadmi party ਦੇ ਲੀਡਰ ਇਹ ਕਹਿ ਰਹੇ ਨੇ ਕਿ ਚਰਨਜੀਤ ਚੰਨੀ ਸਾਹਿਬ ਨੇ ਯੂ ਟਰਨ ਲੈ ਲਿਆ ਹੈਗਾ। ਉਹਦੇ 'ਚ ਚਾਹੇ ਬਲਤੇਜ ਪੰਨੂ ਹੋਣ, ਚਾਹੇ ਅੱਜ ਹਰਪਾਲ ਸਿੰਘ ਚੀਮਾ ਉਹਨਾਂ ਨੇ ਇੱਕ ਵੱਖਰੀ ਵੀ ਪ੍ਰੈਸ ਕਾਨਫਰੰਸ ਕੀਤੀ ਹੈਗੀ ਆ। ਅਸਲ ਦੇ ਵਿੱਚ ਨਾ ਤੇ ਚਰਨਜੀਤ ਸਿੰਘ ਚੰਨੀ ਸਮੇਤ ਬਾਕੀ ਜਿਹੜੇ ਕਾਂਗਰਸ ਪਾਰਟੀ ਦੇ ਲੀਡਰ ਆ, ਉਹਨਾਂ ਨੂੰ ਬਿਕਰਮ ਸਿੰਘ ਮਜੀਠੀਆ ਦੇ ਬੋਲਣ ਦੇ ਮਸਲੇ ਦੇ ਵਿੱਚ ਇੰਨਾ ਜ਼ਿਆਦਾ ਖੁੱਲ੍ਹ ਕੇ ਬੋਲਣ ਦੀ ਲੋੜ ਨਹੀਂ ਸੀ, ਤੇ ਹੁਣ ਗਵਾਹੀ ਦੇਣ ਦੀ ਲੋੜ ਨਹੀਂ। ਹੁਣ ਚਰਨਜੀਤ ਚੰਨੀ ਹੋਰ ਫਸ ਗਏ ਨੇ। ਪਹਿਲਾਂ ਉਹਨਾਂ ਨੇ ਬਿਆਨ ਦੇ ਦਿੱਤਾ ਹੈਗਾ ਤੇ ਪੰਜਾਬ ਸਰਕਾਰ ਨੇ ਬੁਰੀ ਤਰ੍ਹਾਂ ਘੇਰ ਲਿਆ, aam aadmi party ਨੇ ਬੁਰੀ ਤਰ੍ਹਾਂ ਘੇਰ ਲਿਆ। ਹੁਣ ਉਹ ਕਹਿੰਦੇ ਕਿ ਮੈਂ ਗਵਾਹੀ ਦੇਣ ਨੂੰ ਤਿਆਰ ਹਾਂ, ਤੇ ਹੁਣ ਸਰਕਾਰ ਉਹ ਕਹੂਗੀ ਜੇ ਗਵਾਹੀ ਦੇਣ ਨੂੰ ਤਿਆਰ ਹੈ ਤੁਸੀਂ ਆ ਜਾਓ। ਹੁਣ ਤੁਸੀਂ ਗਵਾਹੀ ਦੇਣ ਜਾਓਗੇ, ਤੁਸੀਂ ਗਵਾਹੀ ਤੁਹਾਡੀ ਕੀ ਬਣਦੀ ਹੈਗੀ ਹੈ? ਤੁਸੀਂ ਉਹਨਾਂ ਦੀ ਪ੍ਰਾਪਰਟੀ ਕਦੀ ਜਾਂਚ ਕਰਵਾਈ ਸੀ? ਉਹਨਾਂ ਦੀ ਕਿੰਨੀ ਇਨਕਮ ਸੀ, ਕਿੰਨੀਆਂ ਉਹਦੀਆਂ ਪ੍ਰਾਪਰਟੀਆਂ ਸੀ, ਕਿੰਨੀਆਂ ਉਹਨਾਂ ਦੀ ਫੈਕਟਰੀਆਂ ਸੀ, ਤੁਸੀਂ ਜਾਂਚ ਕਰਵਾਈ? ਤੁਹਾਡੇ ਵੇਲੇ ਸਿਰਫ ਤੇ ਸਿਰਫ ਨਸ਼ਿਆਂ ਨੂੰ ਲੈ ਕੇ ਕੇਸ ਦਰਜ ਹੋਇਆ ਸੀ, ਨਾ ਕਿ ਪ੍ਰਾਪਰਟੀ ਨੂੰ ਲੈ ਕੇ, ਸਰੋਤਾਂ ਤੋਂ ਵੱਧ ਆਮਦਨ ਬਣਾਉਣ ਦੇ ਚੱਕਰ ਦੇ ਵਿੱਚ। ਇਸ ਕਰਕੇ ਚਰਨਜੀਤ ਚੰਨੀ ਆਪ ਹੀ ਸੈਲਫ ਗੋਲ ਕਰੀ ਜਾ ਰਹੇ ਨੇ। ਹਾਲਾਂਕਿ ਇਸ ਸਮੇਂ ਪੰਜਾਬ ਦੀ ਸਿਆਸਤ ਦੇ ਵਿੱਚ ਕਿਸੇ ਲੀਡਰ ਦੀ ਹਾਈਪ ਕ੍ਰੀਏਟ ਹੋ ਰਹੀ ਹੈ ਨਾ ਕਿ ਕਾਂਗਰਸ ਪਾਰਟੀ ਦੇ ਵਿੱਚ ਅਗਲਾ ਪ੍ਰਧਾਨ ਕਿਹੜਾ ਹੋ ਸਕਦਾ ਜਾਂ ਮੁੱਖ ਮੰਤਰੀ ਦੇ ਦੌਰ ਦੇ ਵਿੱਚ ਕੌਣ-ਕੌਣ ਹੋ ਸਕਦਾ, ਉਹਦੇ 'ਚ ਚਰਨਜੀਤ ਚੰਨੀ ਦਾ ਮੋਹਰਲਿਆਂ 'ਚ ਨਾਮ ਵੱਜਦਾ ਹੈਗਾ। ਪਰ ਜਿਹੜਾ ਹੁਣ ਚਰਨਜੀਤ ਚੰਨੀ ਸਾਹਿਬ ਨੇ ਸੈਲਫ ਗੋਲ ਕਰ ਲਿਆ ਨਾ, ਇਹਦਾ ਉਹਨਾਂ ਨੂੰ ਸਿਆਸੀ ਤੌਰ ਤੇ ਖਮਿਆਜਾ ਵੀ ਭੁਗਤਣਾ ਪੈ ਸਕਦਾ ਹੈਗਾ। ਅੱਜ ਹਰਪਾਲ ਸਿੰਘ ਚੀਮਾ ਹੋਣਾ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨਾਂ ਨੇ ਇਹਨਾਂ ਸਾਰੇ ਲੀਡਰਾਂ ਦੇ, ਚਾਹੇ ਸੁਖਪਾਲ ਸਿੰਘ ਖਹਿਰਾ, ਚਾਹੇ ਪ੍ਰਤਾਪ ਸਿੰਘ ਬਾਜਵਾ, ਚਾਹੇ ਚਰਨਜੀਤ ਚੰਨੀ, ਵਿਧਾਨ ਸਭਾ ਦੇ ਅੰਦਰ ਕੀ ਬੋਲਦੇ ਰਹੇ ਨੇ, ਵਿਧਾਨ ਸਭਾ ਦੇ ਬਾਹਰ ਕੀ ਬੋਲਦੇ ਰਹੇ ਨੇ ਬਿਕਰਮ ਸਿੰਘ ਮਜੀਠੀਆ ਬਾਰੇ, ਤੇ ਅੱਜ ਕੀ ਬੋਲ ਰਹੇ ਨੇ, ਉਹਨਾਂ ਉਹਨਾਂ ਨੇ ਸਾਰਿਆਂ ਦੇ ਸਾਹਮਣੇ ਰੱਖ ਦਿੱਤਾ ਹੈਗਾ। ਠੀਕ ਹੈ ਕਿ ਨਸ਼ਿਆਂ ਦੇ ਮਸਲੇ ਦੇ ਵਿੱਚ ਪੰਜ ਕਮੇਟੀਆਂ ਬਣ ਚੁੱਕੀਆਂ ਨੇ, ਚਾਰ ਸਾਲ ਹੋ ਚੁੱਕੇ ਨੇ, ਸਰਕਾਰ ਚਲਾਨ ਪੇਸ਼ ਨਹੀਂ ਕਰ ਸਕੀ। ਅਠੱਤੀ ਮਹੀਨੇ ਇਹਨਾਂ ਦੇ ਨੇ, ਤਿੰਨ ਮਹੀਨੇ ਉਹਨਾਂ ਦੇ ਸੀ, ਚਲਾਨ ਪੇਸ਼ ਨਹੀਂ ਕਰ ਸਕੀ। ਹਾਈ ਕੋਰਟ ਤੋਂ ਉਹਨੂੰ ਵੱਡੀ ਰਾਹਤ ਮਿਲੀ ਹੈ, ਸੁਪਰੀਮ ਕੋਰਟ ਤੱਕ ਵੱਡੀ ਰਾਹਤ ਮਿਲੀ ਹੈ। ਉਹ ਇੱਕ ਵੱਖਰਾ ਇਸ਼ੂ ਆ ਕਿ ਉਹ ਕੇਸ ਕਦੋਂ ਕਲੋਜ਼ ਹੋਏਗਾ। ਜਦ ਇਸ ਕੇਸ ਦੇ ਵਿੱਚ ਕੁਝ ਨਿਕਲ ਨਹੀਂ ਰਿਹਾ ਤੇ ਉਹ ਕੇਸ ਕੇਸ ਆਟੋਮੈਟਿਕ ਹੀ ਸਮਝ ਲਓ ਕਿ ਉਹ ਬੰਦ ਹੀ ਆ।
ਪਰ ਹੁਣ ਇਸੇ ਕਰਕੇ ਸਰਕਾਰ ਨੇ ਨਵਾਂ ਕੇਸ ਰਜਿਸਟਰ ਕੀਤਾ। ਬੜਾ ਕਲੀਅਰ ਕਾਨੂੰਨ ਕਹਿੰਦੇ ਹੈਗੇ ਨੇ ਕਿ ਐਨਡੀਪੀਐਸ ਐਕਟ ਦਾ ਜਿਹੜਾ ਮਸਲਾ ਵਾ, ਉਹ ਪੰਜਾਬ ਵਿਜੀਲੈਂਸ ਬਿਊਰੋ ਨਹੀਂ ਦਰਜ ਕਰ ਸਕਦੀ, ਉਸ ਤੇ ਉਹ ਪੜਤਾਲ ਨਹੀਂ ਕਰ ਸਕਦੀ। ਵਿਜੀਲੈਂਸ ਦਾ ਮਸਲਾ ਸਿਰਫ ਤੇ ਸਿਰਫ ਨਿਰੋਲ ਰੂਪ ਦੇ ਵਿੱਚ ਭ੍ਰਿਸ਼ਟਾਚਾਰ ਨੂੰ ਲੈ ਕੇ ਹੀ ਉਹ ਮੁਕੱਦਮਾ ਦਰਜ ਕਰ ਸਕਦੀ ਹੈ, ਰਿਸ਼ਵਤਖੋਰੀ ਨੂੰ ਲੈ ਕੇ, ਸਰੋਤਾਂ ਤੋਂ ਵੱਧ ਆਮਦਨ ਬਣਾਉਣ ਦੇ ਚੱਕਰ ਦੇ ਵਿੱਚ। ਤੇ ਇਹਦੇ ਵਿਜੀਲੈਂਸ ਨੇ ਮੁਕੱਦਮਾ ਦਰਜ ਕੀਤਾ। ਹੁਣ ਸਰੋਤਾਂ ਤੋਂ ਵੱਧ ਆਮਦਨ ਬਣਾਉਣ ਦੇ ਚੱਕਰ ਦੇ ਵਿੱਚ ਜਿਹੜੇ ਨੇ ਚਰਨਜੀਤ ਸਿੰਘ ਚੰਨੀ ਸਾਹਿਬ, ਜੋ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਦੀ ਗਵਾਹੀ ਕਿੰਨੀ ਕੀ ਅਸਰਦਾਰ ਰਹੇਗੀ? ਮਤਲਬ ਤੁਸੀਂ ਸਿਆਸਤ ਦੇ ਵਿੱਚ ਸੈਲਫ ਗੋਲ ਕਰੀ ਜਾ ਰਹੇ ਹੋ। ਇੱਕ ਆਪੋਜੀਸ਼ਨ ਪਾਰਟੀ ਦੇ ਤੌਰ ਤੇ ਤੁਹਾਨੂੰ ਇੱਕ ਨਹੀਂ, ਜਦ ਤੁਸੀਂ ਆਪਣੀ ਤੁਹਾਡੀ ਗਵਾਹੀ ਦੇ ਵਿੱਚ ਜਿਹੜਾ ਪਰਚਾ ਦਰਜ ਹੋਇਆ ਤੇ ਅੱਜ ਕਹਿੰਦੇ ਕਿ ਮੈਂ ਅਗਰ ਸਰਕਾਰ ਚਾਹਵੇਗੀ ਤੇ ਮੈਂ ਗਵਾਹੀ ਦੇਣ ਨੂੰ ਤਿਆਰ, ਤੇ ਸਰਕਾਰ ਤੇ ਚਿੱਠੀ ਕੱਢ ਰਹੀ, ਸਰਕਾਰ ਦੇ ਅੱਗੇ ਬੰਦੇ ਵਿਜੀਲੈਂਸ ਬੰਦੇ ਲੱਭ ਲੱਭ ਕੇ ਲੈ ਕੇ ਆ ਰਹੀ ਹੈ। ਕੁਝ ਆਪ ਆ ਰਹੇ ਨੇ, ਕੁਝ ਚੱਲ ਕੇ ਆ ਰਹੇ ਨੇ ਤੇ ਕਈਆਂ ਨੂੰ ਸਰਕਾਰ ਬੁਲਾ ਰਹੀ ਹੈ, ਚਾਹੇ ਉਹਦੇ 'ਚ ਅਕਾਲੀ ਦਲ ਤੋਂ aam aadmi party ਦੇ ਲੀਡਰ ਬਣਨ ਜਾਂ ਫਿਰ ਡੀਜੀਪੀ ਲੈਵਲ ਦੇ ਅਧਿਕਾਰੀ ਹੋਣ। ਉਹ ਤਾਂ ਸਾਰੇ ਕਈ ਆਪ ਹੀ ਚੱਲ ਕੇ ਆ ਰਹੇ ਨੇ, ਕਈ ਜ਼ਿੰਮੇਵਾਰ ਨਾਗਰਿਕ ਦੱਸ ਦੱਸ ਰਹੇ ਨੇ ਆਪਣੇ ਆਪ ਨੂੰ, ਤੇ ਕਈਆਂ ਨੂੰ ਸਰਕਾਰ ਕਹਿ ਰਹੀ ਹੈ ਤੇ ਕਈ ਖੁਦ ਚੱਲ ਕੇ ਆ ਰਹੇ ਨੇ। ਅਜਿਹੀ ਸਥਿਤੀ ਦੇ ਵਿੱਚ ਚਰਨਜੀਤ ਚੰਨੀ ਹੋਣਾਂ ਨੇ ਪਹਿਲੀ ਗਲਤੀ ਕੀਤੀ, Bikram Singh Majithia ਨੂੰ ਲੈ- ਜਿਹੜਾ ਲੈ ਕੇ ਉਹਨਾਂ ਨੇ ਬੜੀ ਬੋਲਡ ਸਟੇਟਮੈਂਟ ਦਿੱਤੀ ਹੈਗੀ। ਉਸ ਤੋਂ ਬਾਅਦ ਯੂ ਟਰਨ ਲੈ ਲਿਆ। ਹੁਣ ਸਫਾਈਆਂ ਦੇ ਰਹੇ ਕਿ ਮੈਂ ਬਿਕਰਮ ਸਿੰਘ ਮਜੀਠੀਆ ਦਾ ਨਾਮ ਨਹੀਂ ਲਿਆ ਰਹੀ, ਮੈਂ ਤਾਂ ਪ੍ਰਗਟ ਸਿੰਘ ਦਾ ਲਿਆ ਸੀ, ਜਿਹੜੇ ਅਰਜਨਾ ਅਵਾਰਡੀ ਆ, ਪਦਮ ਸ਼੍ਰੀ ਆ, ਭਾਰਤੀ ਹਾਕੀ ਟੀਮ ਦੇ ਕਪਤਾਨ ਰਹੇ ਨੇ, ਓਲੰਪੀਅਨ ਨੇ। ਮੈਂ ਤਾਂ ਉਹਦੀ ਗੱਲ ਕੀਤੀ ਹੈਗੀ ਕਿ ਐਡੇ ਵੱਡੇ ਬੰਦੇ ਨੂੰ ਸਰਕਾਰ ਧੱਕਾ ਕਰੀ ਹੈਗੀ ਹੈ, ਸਫਾਈ ਦਿੱਤੀ। ਹੁਣ ਅੱਜ ਫਿਰ ਕੀ ਕਹਿੰਦੇ ਹੈਗੇ ਕਿ ਮੈਂ ਗਵਾਹ ਬਣਨ ਨੂੰ ਤਿਆਰ ਹਾਂ। ਤੁਹਾਡੀ ਗਵਾਹੀ ਜਿਹੜੀ ਉਹ ਲੈ ਲੈਣਗੇ, ਰਿਕਾਰਡ 'ਚ ਲੈਣਗੇ, ਤੇ ਤੁਸੀਂ ਆਪਣੇ ਬੁਣੇ ਹੋਏ ਜਾਲ ਦੇ ਵਿੱਚ ਚੰਨੀ ਸਾਹਿਬ ਬੁਰੀ ਤਰ੍ਹਾਂ ਫਸ ਗਏ ਹੈਗੇ ਨੇ। ਸਰਕਾਰ ਦੇ ਅੱਗੇ ਭਾਲਦੀ ਫਿਰਦੀ ਆ ਕਿ ਕੇਸ ਠੋਸ ਹੋ ਜੇ। ਤੁਹਾਡੀ ਜਿਹੜੀ ਗਵਾਹੀ ਆ ਉੱਥੇ ਕਾਊਂਟ ਹੋਣਾ ਚਰਨਜੀਤ ਚੰਨੀ ਸਾਬਕਾ ਵਜੀ- ਮੁੱਖ ਮੰਤਰੀ ਜਾਂ ਮੈਂਬਰ ਪਾਰਲੀਮੈਂਟ। ਹਾਈ ਕੋਰਟ ਦੇ ਵਿੱਚ ਕੇਸ ਜਾਊਗਾ, ਹੋਰ ਕੇਸ ਮਜ਼ਬੂਤ ਹੋਊਗਾ। ਮਤਲਬ ਮੈਂ ਇਹ ਲੱਗਦਾ ਹੈ ਕਿ ਚਰਨਜੀਤ ਚੰਨੀ ਹੋਣਾਂ ਨੇ ਇਸ ਮਸਲੇ ਦੇ ਵਿੱਚ ਸਰਕਾਰ ਦੀ ਚੜ੍ਹਾਈ ਹੋ ਜਾਣੀ, Bhagwant Mann ਸਾਹਿਬ ਦੀ ਬੱਲੇ ਬੱਲੇ ਹੋ ਜਾਣੀ ਕਿ ਦੇਖੋ ਇੱਕ ਆਪੋਜੀਸ਼ਨ ਪਾਰਟੀ ਦਾ ਲੀਡਰ ਬਤੌਰ ਉਹ ਮੁੱਖ ਮੰਤਰੀ ਰਹਿ ਚੁੱਕੇ, ਉਹ ਸਾਡੇ ਕੰਮ ਤੇ ਸਾਡੇ ਗਵਾਹ ਬਣ ਕੇ ਆ ਗਏ। ਤੇ ਸਿਆਸਤ ਦੇ ਵਿੱਚ ਚੰਨੀ ਸਾਹਿਬ ਦਾ ਜਿਹੜਾ ਕੱਦ ਸੀ ਉਹਨਾਂ ਨੇ ਆਪਣੇ ਆਪ ਹੀ ਡਾਊਨ ਕਰ ਲਿਆ ਹੈਗਾ। ਤੁਸੀਂ ਸਰਕਾਰ ਦੀ ਪ੍ਰਸ਼ੰਸਾ ਉਸ ਕੰਮ ਦੀ ਕਰ ਰਹੇ ਹੋ ਜਿਹੜੀ ਤੁਹਾਨੂੰ ਨਹੀਂ ਕਰਨੀ ਚਾਹੀਦੀ ਸੀ, ਤੇ ਜਿਨ੍ਹਾਂ ਦੀ ਕਰਨੀ ਚਾਹੀਦੀ ਸੀ ਤੁਸੀਂ ਬਤੌਰ ਆਪੋਜੀਸ਼ਨ ਲੀਡਰ ਕਰ ਨਹੀਂ ਰਹੇ ਹੈਗੇ। ਹੁਣ ਇਹ ਚੰਨੀ ਸਾਹਿਬ ਬੁਰੀ ਤਰ੍ਹਾਂ ਫਸ ਗਏ ਨੇ ਇਸ ਮਸਲੇ ਦੇ ਵਿੱਚ। ਹੁਣ ਦੇਖੋ ਨਾ, ਇਹ ਚੰਨੀ ਸਾਹਿਬ ਮੁੱਖ ਮੰਤਰੀ ਸਨ, ਹੋਮ ਮਿਨਿਸਟਰ ਸੁਖਜਿੰਦਰ ਸਿੰਘ ਰੰਧਾਵਾ ਸੀ, ਨਹੀਂ ਬੋਲੇ, ਕਿਉਂਕਿ ਜਿਹੜੇ ਉਸ ਸਮੇਂ ਜ਼ਿੰਮੇਵਾਰ ਸੀ ਉਹ ਅੱਜ ਕਿਉਂ ਬੋਲਣ?
ਜਾਂ ਤਾਂ ਫਿਰ ਉਸ ਦਿਨ ਗਲਤ ਸੀ ਜਾਂ ਅੱਜ ਗਲਤ ਆ, ਜਾਂ ਉਸ ਦਿਨ ਸਹੀ ਸੀ ਤੇ ਅੱਜ ਫਿਰ ਸਰਕਾਰ ਕਿਵੇਂ ਗਲਤ ਆ। ਇਸੇ ਕਰਕੇ aam aadmi party ਨੇ ਬਿਕਰਮ ਸਿੰਘ ਮਜੀਠੀਆ ਦੇ ਮਸਲੇ ਵਿੱਚ ਇੱਕ ਚੰਗੀ ਮੁਹਿੰਮ ਸ਼ੁਰੂ ਕੀਤੀ ਹੈ। ਉਹ ਤੇ ਫੜ ਫੜ ਕੇ ਲਿਆਏ ਜਾ ਰਹੇ ਨੇ। ਉਹ ਤੇ ਕਹਿ ਰਹੇ ਨੇ, ਵਿਜੀਲੈਂਸ ਵਾਲਿਆਂ ਨੇ ਕਿਹਾ ਕਿ ਉਨੱਤੀ ਫੋਨ ਫੜੇ ਨੇ। ਸਭ ਤੋਂ ਪਹਿਲਾਂ ਜਿਹੜੇ ਕੁਲਦੀਪ ਸਿੰਘ ਧਾਲੀਵਾਲ ਹੋਣੀ ਬੋਲ ਗਏ ਸੀ, ਫਿਰ ਸੀ ਐਮ ਸਾਹਿਬ ਵੀ ਬੋਲ ਗਏ ਸੀ। ਹੁਣ ਕਹਿੰਦੇ ਕਿ ਜਿਹੜੇ ਬੱਚੇ ਜਿਹੜੇ ਆਈਪੈਡ ਕਹਿ ਰਹੇ ਉਹ ਤੇ ਬੱਚਿਆਂ ਦੇ ਸੀ, ਬਿਕਰਮ ਸਿੰਘ ਮਜੀਠੀਆ ਦੇ ਦੋਨੇ ਮੁੰਡਿਆਂ ਦੇ ਸੀ, ਤੇ ਉਹ ਉਹ ਬਿਕਰਮ ਸਿੰਘ ਮਜੀਠੀਆ ਦੇ ਨਾਲ ਜੋੜ ਦਿੱਤੇ ਹੈਗੇ ਨੇ। ਇਸ ਕਰਕੇ ਸਰਕਾਰ ਨੂੰ ਹੱਲੇ ਕੱਢਣ ਪਾਉਣ ਵਾਸਤੇ ਕੁਛ ਨਹੀਂ ਹੈ। ਸਰਕਾਰ ਦਾ ਸਿਆਸੀ ਟਰਾਇਲ ਚਲਾ ਰਹੀ ਹੈ, ਮਜੀਠੀਆ ਦੀ ਉਹ ਕਰੇ ਕਰੈਕਟਰ ਅਸੈਸੀਨੇਸ਼ਨ ਹੋ ਰਹੀ ਹੈ, ਮੀਡੀਆ ਟਰਾਇਲ ਚੱਲ ਰਿਹਾ ਹੈਗਾ। ਅੱਜ ਜਿਵੇਂ ਹੁਣ ਬਿਕਰਮ ਸਿੰਘ ਮਜੀਠੀਆ ਨੂੰ ਪਹਾੜਾਂ 'ਚ ਲੈ ਕੇ ਜਾ ਰਹੇ ਨੇ, ਪਹਾੜਾਂ ਦੀ ਸੈਰ ਕਰ ਰਹੀ ਹੈ ਪੁਲਿਸ ਵੀ ਤੇ ਬਿਕਰਮ ਸਿੰਘ ਮਜੀਠੀਆ ਨੂੰ ਵੀ ਸੈਰ ਕਰਵਾ ਰਹੇ ਨੇ ਕਿ ਚਾਰ ਦਿਨ ਥਾਣੇ ਦੇ ਵਿੱਚ ਰਹਿ ਗਏ, ਚਲੋ ਤੁਹਾਨੂੰ ਸੈਰ ਕਰਵਾ ਲਿਆਂਦੇਗੇ। ਉਹ ਕਿਹੜੇ ਟਿਕਾਣੇ ਲੱਭਣ ਦੇਣਾ, ਕਿਹੜੇ ਟਿਕਾਣੇ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਜਾ ਰਹੇ ਨੇ? ਸਰਕਾਰ ਕਿਸੇ ਨਾ ਕਿਸੇ ਵਿਜੀਲੈਂਸ ਕੇਸ ਮਜ਼ਬੂਤ ਬਣਾਉਣਾ ਚਾਹੁੰਦੀ ਹੈਗੀ ਹੈ ਕਿ ਚੰਗਾ ਠੋਸ ਬਣ ਜੇ, ਕਿ ਤਾਂ ਜੋ ਬਿਕਰਮ ਸਿੰਘ ਮਜੀਠੀਆ ਨੂੰ ਛੇਤੀ ਕਿਤੇ ਜ਼ਮਾਨਤ ਮਿਲੇ। ਹਾਲਾਂਕਿ ਜ਼ਮਾਨਤ ਇਸ ਮਸਲੇ 'ਚ ਮਿਲੂਗੀ, ਛੇ ਮਹੀਨੇ, ਸੱਤ ਲੱਗਣ, ਅੱਠ ਲੱਗਣ, ਸਾਲ ਲੱਗਣ, ਜ਼ਮਾਨਤ ਤੇ ਦੇਣੀਆਂ ਪੈਂਦੀਆਂ ਅਦਾਲਤਾਂ ਨੂੰ, ਠੀਕ ਹੈ। ਉਸ ਦਿਨ ਦੇਖਾਂਗੇ ਜਿੱਦਾਂ ਜ਼ਮਾਨਤ ਮਿਲਦੀ ਹੈ ਤੇ ਬਿਕਰਮ ਸਿੰਘ ਮਜੀਠੀਆ, ਜਿਵੇਂ ਇਹਨਾਂ ਨੇ ਜਸ਼ਨ ਮਨਾਏ ਸੀ, ਮਨੀਸ਼ ਸਿਸੋਦੀਆ ਬਾਹਰ ਨਿਕਲ, ਸੰਜੇ ਸਿੰਘ ਬਾਹਰ ਨਿਕਲ, ਕੇਜਰੀ ਕੇਜਰੀਵਾਲ ਸਾਹਿਬ ਜਦੋਂ ਬਾਹਰ ਨਿਕਲੇ ਜ਼ਮਾਨਤਾਂ ਲੈ ਕੇ, ਉਸ ਦਿਨ ਬਿਕਰਮ ਸਿੰਘ ਮਜੀਠੀਆ ਵੀ ਵਿਕਟਰੀ ਦਾ ਨਿਸ਼ਾਨ ਬਣਾ ਕੇ ਲਿਆਉਂਦੇ ਨੇ, ਜਿਵੇਂ aam aadmi party ਦੇ ਲੀਡਰ ਨਿਸ਼ਾਨ ਬਣਾਇਆ ਸੀ।
ਤੁਸੀਂ ਕਿਹਾ ਕਿ ਉਹਨਾਂ ਨੂੰ ਪਹਾੜਾਂ ਦੀ ਸੈਰ ਕਰਾਉਣ ਲਈ ਲਿਜਾਇਆ ਜਾ ਸਕਦਾ ਜਾਂ ਲੈ ਕੇ ਜਾਣਗੇ। ਇਸੇ ਦੇ ਦੌਰਾਨ ਹੀ ਇੱਕ ਬੰਦਾ ਜਿਹੜਾ ਕਿ ਪਹਿਲਾਂ ਵੀ ਗਵਾਹੀ ਦਿੰਦਾ, ਖੁਦ ਜ਼ਮਾਨਤ ਤੇ ਬਾਹਰ ਆਉਂਦਾ, ਉਹ ਵੀ ਅੱਜ ਵਿਜੀਲੈਂਸ ਦੇ ਦਫ਼ਤਰ ਪੁੱਜਿਆ ਹੋਇਆ, ਇੱਕ ਔਲਖ ਨਾਮ ਦਾ, ਇੱਕ ਚਹਿਲ। ਉਹਨਾਂ ਦੀ ਭੂਮਿਕਾ ਕੀ ਰਹਿ ਸਕਦੀ ਹੈ ਇਸ ਕੇਸ ਵਿੱਚ, ਕਿਉਂਕਿ ਉਹਨਾਂ ਦਾ ਸਬੰਧ ਸੀ ਤਸਕਰੀ ਵਾਲੇ ਕੇਸਾਂ ਦੇ ਨਾਲ, ਇਹ ਹੈਗਾ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਨਾਲ। ਸਮਝ ਨਹੀਂ ਆ ਰਹੀ ਕਿ ਤਸਕਰੀ ਵਾਲੇ ਬੰਦੇ ਵਿਜੀਲੈਂਸ ਦੇ ਦਫ਼ਤਰ ਕੀ ਜਾ ਕੇ ਦੱਸਦੇ ਆ।
ਦੇਖੋ, ਸਭ ਤੋਂ ਵੱਡੀ ਗੱਲ ਉਹੀ ਹੈ ਨਾ ਕਿ ਕਈ ਵੇਲੇ ਸਰਕਾਰੀ ਗਵਾਹ ਲੋਕ ਬਣ ਜਾਂਦੇ ਹੁੰਦੇ ਨੇ। ਹੁਣ ਸਰਕਾਰ ਉਹੀ ਹੈ ਵਿਜੀਲੈਂਸ ਕੇਸ ਠੋਸ ਕਰਨਾ ਚਾਹੁੰਦੀ ਹੈਗੀ ਆ। ਹੁਣ ਇਹਨਾਂ ਸਾਰਿਆਂ ਨੂੰ ਸਜ਼ਾ ਹੋ ਚੁੱਕੀ, ਭੋਲਾ ਸਿੰਘ ਵਗੈਰਾ ਨਾ ਸਾਰੇ, ਜਗਦੀਸ਼ ਭੋਲਾ ਸਜ਼ਾ ਭੁਗਤ ਚੁੱਕੇ ਹੈਗੇ ਨੇ, ਕਈ ਜ਼ਮਾਨਤ ਤੇ ਬਾਹਰ ਆਏ ਹੋਏ ਨੇ, ਕਈ ਸਜ਼ਾ ਭੁਗਤ ਚੁੱਕੇ ਨੇ। ਹੁਣ ਇਹ ਸਾਰੇ ਲੈ ਕੇ ਆਣਗੇ, ਹੋ ਸਕਦਾ ਜਗਦੀਸ਼ ਭੋਲਾ ਨੂੰ ਫੇਰ ਲੈਣਾ। ਹਾਲਾਂਕਿ ਵਿਜੀ ਪੁਲਿਸ ਨੇ, ਮੁਹਾਲੀ ਪੁਲਿਸ ਨੇ ਜਾਂ ਈਡੀ ਨੇ ਉਹਨਾਂ ਦੀ ਪਹਿਲਾਂ ਹੀ ਸਟੇਟਮੈਂਟ ਰਿਕਾਰਡ ਕੀਤੀ ਹੈ, ਨਵੇਂ ਸਿਰੋਂ ਕੀ ਕਰਨਗੇ। ਇਸ ਕਰਕੇ ਸਟੇਟ ਵਿਜੀਲੈਂਸ ਨੂੰ ਚਾਹੁੰਦੀ ਕਿ ਹਰ ਬੰਦਾ ਆ ਕੇ ਗਵਾਹੀ ਦੇ ਦੇ ਕਿ ਇੰਨੇ ਕਾਗਜ਼ ਕੰਪਲੀਟ ਕੀਤੇ ਜਾਣ ਹੈਗੇ ਕਿ ਕਿਸੇ ਪਾਸਿਓਂ ਵੀ ਮਾੜੀ ਜਿਹੀ ਵੀ ਕੋਈ ਕਮੀ ਨਾ ਰਹਿ ਜਾਵੇ ਹੈਗੇ, ਕੋਈ ਵੀ ਕਸਰ ਨਾ ਰਹਿ ਜਾਵੇ ਹੈਗੇ। ਜਿਵੇਂ ਰਾਜਵਿੰਦਰ ਸਿੰਘ ਬੈਂਸ ਜਿਹੜੇ ਸੀਨੀਅਰ ਪੰਜਾਬ ਅਤੇ ਹਰਿਆਣਾ ਕੋਰਟ ਦੇ ਵਕੀਲ, ਉਹਨਾਂ ਵੀ ਇੱਕ ਦਿੱਤੀ ਇੰਟਰਵਿਊ 'ਚ ਕਿਹਾ ਕਿ ਨੌ ਹਜ਼ਾਰ ਛੱਬੀ ਪੇਜ ਨੇ ਉਹ ਚਾਰ ਸ਼ੀਟ ਦੇ ਵਿੱਚ ਨਾ, ਉਹ ਨੌ ਹਜ਼ਾਰ ਛੱਬੀ ਜਿਹੜੇ ਪੇਜ ਨੇ ਉਹਨਾਂ ਦੇ ਵਿੱਚ ਕੀ ਹੈਗਾ। ਹੁਣ ਜਿਹੜੇ ਅੱਜ ਦੋ ਜਣੇ ਬੁਲਾਏ ਨੇ, ਉਹ ਕੀ ਉਹ ਉਹ ਦੱਸਣਗੇ ਕਿ ਦੱਸ ਦੇਣਗੇ ਕਿ ਅਸੀਂ ਬਿਕਰਮ ਸਿੰਘ ਮਜੀਠੀਆ ਨੂੰ ਜਾਣਦੇ ਹਾਂ, ਅਸੀਂ ਉਹਦੇ ਘਰ ਜਾਂਦੇ ਰਹੇ ਹੈਗੇ ਨੇ। ਪਰ ਹੁਣ ਸਰੋਤਾਂ ਤੋਂ ਬਾਅਦ ਜਿਹੜਾ ਆਮਦਨ ਬਣਾਉਣ ਦੇ ਚੱਕਰ ਹੈ, ਉਹਨਾਂ ਨੇ ਹੁਣ ਕੀ ਜ਼ਮੀਨਾਂ ਵੇਚ ਕੇ ਥੋੜ੍ਹਾ ਦਿੱਤੀਆਂ ਹੈਗੀਆਂ, ਜਾਂ ਬਿਕਰਮ ਸਿੰਘ ਮਜੀਠੀਆ ਹੋਣਾ ਨੇ ਉਹਨਾਂ ਦੇ ਸਾਹਮਣੇ ਤਾਂ ਨਹੀਂ ਕੋਈ ਪ੍ਰਾਪਰਟੀ ਬਣਾਈ ਹੋਊਗੀ। ਔਰ ਪੰਜਾਬ ਦੇ ਵਿੱਚ ਤਾਂ ਅਜੇ ਤੱਕ ਲੱਗਦਾ ਨਹੀਂ ਕਿ ਬਿਕਰਮ ਸਿੰਘ ਮਜੀਠੀਆ ਨੇ ਪ੍ਰਾਪਰਟੀ ਬਣਾਈ ਹੋਈ। ਨਾ ਤੇ ਉਹਦੀਆਂ ਬੱਸਾਂ ਚੱਲਦੀਆਂ, ਨਾ ਉਹਦੇ ਹੋਟਲ ਚੱਲਦੇ ਹੈਗੇ ਨੇ, ਨਾ ਉਹਦੇ ਕਾਰੋਬਾਰ। ਹੋ ਸਕਦਾ ਕਿ ਉਹਨਾਂ ਦੇ ਪੰਜਾਬ ਤੋਂ ਬਾਹਰ ਕਾਰੋਬਾਰ ਹੋਵੇ। ਉਹ ਸਾਰੀਆਂ ਚੀਜ਼ਾਂ ਨੂੰ ਜਾਂਚ ਦਾ ਵਿਸ਼ਾ ਉਹ ਤਾਂ ਪਹਿਲਾਂ ਹੀ ਦੇ ਚੁੱਕੇ ਹੈਗੇ ਨੇ, ਕਿਉਂਕਿ ਈਡੀ ਦੇ ਵਿੱਚ ਵੀ ਉਹਨਾਂ ਦੀ ਪੁੱਛ ਪੁੱਛਗਿੱਛ ਹੋਈ ਕਈ ਵਾਰ, ਮੈਨੂੰ ਲੱਗਦਾ ਸੱਤ ਅੱਠ ਵਾਰ ਤੇ ਉਹ ਪਟਿਆਲੇ ਐਸਆਈਟੀ ਕੋ ਪੇਸ਼ ਹੈ ਤੇ ਐਸਆਈਟੀ ਨੇ ਸਵਾਲ ਪੁੱਛੇ ਹੋਣਗੇ।
ਪਟਿਆਲੇ ਜਾ
ਐਸਆਈਟੀ ਵਾਲੇ ਕਿਹੜੇ ਉਹਨਾਂ ਨੂੰ ਚਾਹ ਪਕੌੜੇ ਖਵਾ ਕੇ ਤੋਰਦੇ ਹੋਣਗੇ, ਸਵਾਲ ਤਾਂ ਪੁੱਛਣਗੇ ਕਿ ਆਹ ਪ੍ਰਾਪਰਟੀ ਹੈ ਜੀ, ਤੁਸੀਂ ਦੱਸੋ ਕੀ ਹੈ ਤੁਹਾਡੀ ਪਹਿਲਾਂ ਇਨਕਮ ਕਿੰਨੀ ਤੁਹਾਡੀ ਨਹੀਂ। ਔਰ ਜਿਹੜਾ ਵੀ ਬਿਜ਼ਨਸਮੈਨ ਹੋਵੇ, ਜਿਹੜਾ ਪੋਲੀਟੀਸ਼ੀਅਨ ਹੁੰਦਾ ਨਾ ਘਾਗ, ਉਹ ਵੀ ਕਦੀ ਕੱਚੀਆਂ ਗੋਲੀਆਂ ਨਹੀਂ ਖੇਲਦਾ ਗਾ। ਉਹਨਾਂ ਪਤਾ ਬਿਜ਼ਨਸ ਚੱਲਦੇ ਹੈਗੇ ਨੇ ਤੇ ਉਹਨਾਂ ਬੜੇ ਬਿਜ਼ਨਸਮੈਨ ਦਾ ਬੜਾ ਕਲੀਨ ਤਰੀਕੇ ਦੇ ਨਾਲ ਜਿਹੜਾ ਵਾ ਉਹ ਆਪਣਾ ਬਿਜ਼ਨਸ ਕਰਦਾ ਹੈਗਾ, ਜਾਂ ਪੋਲੀਟੀਸ਼ੀਅਨ ਵੀ, ਖਾਸ ਕਰਕੇ ਬਿਕਰਮ ਸਿੰਘ ਮਜੀਠੀਆ ਵਰਗੇ, ਜਿਨ੍ਹਾਂ ਨੂੰ ਪਤਾ ਹੈ ਕਿ ਸਰਕਾਰਾਂ ਦੇ ਨਾਲ ਸਰਕਾਰਾਂ ਵੈਰ ਕੱਢਦੀਆਂ ਨੇ, ਸਰਕਾਰਾਂ ਕਿੜ ਕੱਢਦੀਆਂ ਹੈਗੀਆਂ ਨੇ। ਹੁਣ ਤਾਂ ਅਸਲ ਦੇ ਵਿੱਚ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਸਰਕਾਰ ਨੇ ਕਾਬੂ ਕਰ ਲਿਆ ਹੈਗਾ। ਉਸ ਦੇ ਚੱਕਰ ਦੇ ਵਿੱਚ ਜਿਹੜੇ ਬਿਕਰਮ ਸਿੰਘ ਮਜੀਠੀਆ ਦੇ ਆਪਣੇ ਸੀ, ਉਹ ਪਰਾਏ ਬਣਦੇ ਜਾ ਰਹੇ ਨੇ। ਚਾਹੇ ਉਹਦੇ 'ਚ ਤੁਸੀਂ ਦੇਖੋ ਬੌਨੀ ਅਜਨਾਲਾ, ਬੌਨੀ ਅਜਨਾਲਾ ਦੀ ਆਪਣਾ ਹੋ ਸਕਦਾ ਕਿ ਬਿਕਰਮ ਸਿੰਘ ਮਜੀਠੀਆ ਦੀ ਐਂਟਰੀ ਨਾਲ ਸਾਡੇ ਜਿਹੜੇ ਅਸੀਂ ਹਵਾ 'ਚ ਉੱਡਦੇ ਫਿਰਦੇ ਅਸੀਂ ਠੰਡੇ ਹੋ ਕੇ ਬੈਠ ਗਏ ਹੈਗੇ। ਤੇ ਜਿਹੜੇ ਇਹ ਵਾਲੇ ਨੇ ਤਲਬੀਰ ਸਿੰਘ ਗਿੱਲ, ਇਹ ਤੇ ਹੈ ਹੀ ਸਿਆਸੀ ਸਲਾਹਕਾਰ ਸੀ। ਹੁਣ ਤਲਬੀਰ ਸਿੰਘ ਗਿੱਲ ਤੋਂ ਬਾਅਦ ਹੁਣ ਬਿੱਟੂ ਆ ਗਿਆ ਜਾਂ ਹੋਰ ਜਿਹੜੇ ਆ ਗਏ ਨੇ, ਤਿੰਨ ਚਾਰ ਹੋਰ ਆ ਜਾਣਗੇ। ਮਤਲਬ ਹੋ ਸਕਦਾ ਜਗਦੀਸ਼ ਭੋਲੇ ਵਾਲੇ ਕੇਸ ਦੇ ਵਿੱਚ ਜਿੰਨੇ ਵੀ ਗਵਾਹ ਸੀ ਉਹ ਸਾਰੇ ਜਿਹੜੇ ਨੇ ਦੁਬਾਰਾ ਆ ਸਕਦੇ ਨੇ। ਹੋ ਸਕਦਾ ਜਿਹੜੇ ਇਹਨਾਂ ਦੇ ਘਰ ਦੇ ਵਿੱਚ ਨੌਕਰ ਚਾਕਰ ਸੀ ਉਹਨਾਂ ਨੂੰ ਵੀ ਲੈਣ, ਕਿਉਂਕਿ ਵਿਜੀਲੈਂਸ ਆਪਣਾ ਘੇਰਾ ਵਧਾਉਣਾ ਚਾਹੁੰਦੀ ਹੈ। ਵਿਜੀਲੈਂਸ ਨੂੰ ਡਾਇਰੈਕਸ਼ਨ ਮਿਲ ਰਹੀ ਆ, ਉਹ ਡਾਇਰੈਕਸ਼ਨਾਂ 'ਤੇ ਵਿਜੀਲੈਂਸ ਜਿਹੜੇ ਜਿਹੜੇ ਨੇ ਉਹ ਕੰਮ ਕਰ ਰਹੇ ਹੈਗੇ ਨੇ ਕਿ ਕਿਤੇ ਨਾ ਕਿਤੇ ਛੇਤੀ ਕਿਤੇ ਰਾਹਤ ਨਾ ਮਿਲੇ। ਸੱਤ ਦਿਨ ਦਾ ਰਿਮਾਂਡ ਆ, ਉਹ ਮੈਨੂੰ ਲੱਗਦਾ ਕਿ ਅਗਲਾ ਜਦੋਂ ਦੋ ਪੇਸ਼ ਹੋਣਾ ਉਦੋਂ ਪੁਲਿਸ ਨੂੰ ਫਿਰ ਚਾਰ ਕੁ ਦਿਨ ਦਾ ਰਿਮਾਂਡ ਮਿਲਿਆ। ਘੱਟੋ ਘੱਟ ਇਸ ਕੇਸ ਦੇ ਵਿੱਚ ਤਿੰਨ ਚਾਰ ਵਾਰ ਤੇ ਵਿਜੀਲੈਂਸ ਵਾਲੇ ਬਿਕਰਮ ਸਿੰਘ ਮਜੀਠੀਆ ਦਾ ਰਿਮਾਂਡ ਲੈ ਜਾਣਗੇ, ਭਾਵੇਂ ਉਹਨਾਂ ਦੇ ਵਕੀਲ ਅਰਸ਼ਦੀਪ ਸਿੰਘ ਕਲੇਰ ਜਾਂ ਸੋਪਤੀ ਸਾਹਿਬ ਜਾਂ ਹੋਰ ਜੋ ਮਰਜ਼ੀ ਕਰਨਾ, ਕੋਰਟ ਨੇ ਦੇ ਕਾਗਜ਼ ਨੇ, ਵਿਜੀਲੈਂਸ ਨੇ ਕਹਿਣਾ ਜੀ ਸਾਨੂੰ ਪੁੱਛਗਿੱਛ ਚਾਹੀਦੀ ਹੈ, ਐਡਾ ਵੱਡਾ ਕੰਮ ਆ ਜੀ, ਅਸੀਂ ਉੱਥੇ ਲੈ ਕੇ ਜਾਣਾ ਵਾ, ਅਸੀਂ ਉੱਥੇ ਲੈ ਕੇ ਜਾਣਾ ਜੀ। ਐਡੀ ਛੇਤੀ ਜਿਹੜੀ ਆ ਬਿਕਰਮ ਸਿੰਘ ਮਜੀਠੀਆ ਦਾ ਖਹਿੜਾ ਛੁੱਟਣ ਵਾਲਾ ਨਹੀਂ ਲੱਗਦਾ ਹੈਗਾ,
Bikram Singh Majithia ਦੇ ਖਿਲਾਫ ਤਾਂ ਜਿਹੜਾ ਵਿਜੀਲੈਂਸ ਨੇ ਕੰਮ ਕਰਨਾ ਜਾਂ ਕਰ ਰਹੀ ਹੈ ਉਹ ਤਾਂ ਹੋ ਹੀ ਰਿਹਾ ਇੱਕ ਪਾਸੇ। ਉਧਰੋਂ ਅੰਮ੍ਰਿਤਸਰ ਤੋਂ ਇਹ ਵੀ ਖਬਰਾਂ ਆਈਆਂ ਕਿ ਪੰਦਰਾਂ ਵੀਹ ਜਣੇ ਜਿਹੜੇ ਉਸ ਦਿਨ ਘਰ ਮੌਜੂਦ ਸੀ ਬਿਕਰਮ ਮਜੀਠੀਆ ਦੇ, ਕਹਿੰਦੇ ਕਈਆਂ ਤੇ ਸੱਤ ਇਕਵੰਜਾ ਉਧਰ ਵੀ ਲੱਗ ਗਈ ਹੈ ਕਿ ਤੁਸੀਂ ਬੜੀ ਰੁਕਾਵਟ ਪਾਉਂਦੇ ਸੀ ਉਸ ਦਿਨ, ਕਈਆਂ ਨੂੰ ਤਾਂ ਥਾਣੇ ਵੀ ਤਲਬ ਕੀਤਾ ਗਿਆ।
ਕਿਉਂਕਿ ਪ੍ਰੈਸ਼ਰ ਬਿਲਡ ਕੀਤਾ ਜਾ ਰਿਹਾ ਨਾ। ਦੇਖੋ ਬਿਕਰਮ ਸਿੰਘ ਮਜੀਠੀਆ ਸਮੇਤ ਜਿੰਨੇ ਵੀ ਪੋਲੀਟੀਸ਼ੀਅਨ ਹੁੰਦੇ ਉਹਨਾਂ ਦੇ ਘਰ ਤੋਂ ਲੋਕੀ ਸਵੇਰ ਤੋਂ ਹੀ ਆਉਣਾ ਸ਼ੁਰੂ ਹੋ ਜਾਂਦੇ। ਕਿਸੇ ਨੇ ਕਿਸੇ ਦੀ ਗੱਡੀ ਨਹੀਂ ਰੋਕੀ ਹੈਗੀ, ਕਿਸੇ ਨੇ ਕੋਈ ਨਾਅਰੇਬਾਜ਼ੀ ਨਹੀਂ ਕੀਤੀ, ਉਹਨਾਂ ਦੇ ਬਿਕਰਮ ਸਿੰਘ ਮਜੀਠੀਆ ਦੇ ਨਾਮ ਤੇ ਨਾਅਰੇ ਲਾਏ ਨੇ। ਸਰਕਾਰਾਂ ਦੇ ਖਿਲਾਫ ਵੀ ਜੇ ਕੋਈ ਨਾਅਰਾ ਲਾ ਦਿੰਦਾ ਹੈਗਾ ਤਾਂ ਉਹ ਗੁਨਾਹ ਨਹੀਂ, ਉਹ ਪਰਚਾ ਦਰਜ ਨਹੀਂ ਹੁੰਦਾ। ਹੁਣ ਇਸੇ ਕਰਕੇ ਨਾ ਬਿਕਰਮ ਸਿੰਘ ਮਜੀਠੀਆ ਦੀ ਉੱਪਰ ਨਕੇਲ ਪਾਈ ਜਾ ਰਹੀ ਹੈ। ਇਹਦਾ ਤੇ ਪੁਲਿਸ ਜਿੱਥੇ ਮਰਜ਼ੀ ਸੱਤ ਇਕਵੰਜਾ ਕੱਸੀ ਜਾਵੇ, ਕਿਉਂਕਿ ਡਾਇਰੈਕਸ਼ਨ ਆ। ਹੁਣ ਡਾਇਰੈਕਸ਼ਨ ਕੌਣ ਦੇ ਰਿਹਾ ਹੈਗਾ, ਉਹ ਸਭ ਤੋਂ ਵੱਡਾ ਸਵਾਲ ਆ ਨਾ ਕਿ ਲੀਡਰ ਇੱਦਾਂ ਹੀ ਹੁੰਦੇ ਨੇ, ਲੀਡਰਾਂ ਦੇ ਸਮਰਥਕ ਜਿਹੜੇ ਹੁੰਦੇ ਨੇ ਉਹ ਆਪਣੇ ਲੀਡਰ ਵਾਸਤੇ ਨਾਅਰੇ ਮਾਰ ਨਾਅਰੇਬਾਜ਼ੀ ਕਰਦੇ ਹੈਗੇ ਨੇ। ਤੁਸੀਂ ਸਾਰਿਆਂ ਦੇ ਸਾਹਮਣੇ ਕਿ ਬਿਕਰਮ ਸਿੰਘ ਮਜੀਠੀਆ ਖੁਦ ਪੁਲਿਸ ਦੇ ਨਾਲ ਬਹਿਸ ਰਹੇ ਜਾਂ ਉਹਨਾਂ ਦੀ ਵਾਈਫ ਗਨੀਵ ਕੌਰ, ਉੱਥੇ ਤੀਜਾ ਬੰਦਾ ਤੇ ਬੋਲਿਆ ਨਹੀਂ, ਚੂਮ ਨਹੀਂ ਕੀਤੀ ਹੈਗੀ। ਤੇ ਬਿਕਰਮ ਮਜੀਠੀਆ ਨੇ ਬੜੇ ਰਿਸਪੈਕਟਫੁਲੀ ਜਿਹੜੇ ਨੇ ਆ ਕੇ ਗੱਡੀ ਦੇ ਵਿੱਚ ਬੈਠ ਗਏ ਨੇ। ਉਹ ਇਹਨਾਂ ਕਹਿੰਦੇ ਕਿ ਵੀਡੀਓ ਬਣਾਓ ਕਿ ਪੁਲਿਸ ਕਿੰਨੀ ਲੱਗੀ ਹੈਗੀ ਹੈ। ਉਸ ਤੇ ਨਾ ਕੋਈ ਧੱਕਾ ਮੁੱਕੀ ਹੋਈ, ਨਾ ਕੋਈ ਨਾਅਰੇਬਾਜ਼ੀ, ਨਾ ਕਿਸੇ ਨੇ ਡਿਊਟੀ ਤੇ ਵਿਘਨ ਪਾਇਆ। ਲੇਕਿਨ ਜਦੋਂ ਪੁਲਿਸ ਐਕਸ਼ਨ ਕਰਦੀ ਜਾਂ ਪੁਲਿਸ ਕਾਰਵਾਈ ਕਰਦੀ ਹੈ, ਪੁਲਿਸ ਹਮੇਸ਼ਾ ਹੀ ਅਪ ਸੇਫ ਸਾਈਡ ਲੈ ਕੇ ਚੱਲਦੀ ਹੈ, ਆਪਣੀ ਚਮੜੀ ਬਚਾ ਕੇ ਚੱਲਦੀ ਹੈਗੀ ਆ ਕਿ ਅਸੀਂ ਸੇਫ ਸਾਈਡ ਰਹੀਏ। ਵੀ ਸਰਕਾਰੀ ਮੁਲਾਜ਼ਮ ਕੋਈ ਹੋਊਗਾ ਨਾ, ਹਮੇਸ਼ਾ ਕੀ ਹਥਿਆਰ ਹੁੰਦਾ ਕਿ ਸਰਕਾਰੀ ਨੌਕਰੀ 'ਚ ਵਿਘਨ ਪਾਇਆ, ਮੇਰੀ ਵਰਦੀ ਨੂੰ ਹੱਥ ਪਾਇਆ, ਚਲੋ ਸੱਤ ਇਕਵੰਜਾ। ਉਹ ਤਾਂ ਲੋਕਲ ਲੈਵਲ 'ਤੇ ਜ਼ਮਾਨਤ ਮਿਲੀ ਵੀ ਇਹਨਾਂ ਕਿ ਤੇ ਅਕਾਲੀ ਦਲ ਵਾਲੇ ਪ੍ਰਬੰਧ ਕਰ ਹੀ ਲੈਣਗੇ, ਸਮਰਥਕ ਵਾਲੇ। ਔਰ ਅਜਿਹੇ ਮਸਲਿਆਂ ਦੇ ਵਿੱਚ ਜਿਹੜਾ ਆਮ ਵਰਕਰ ਜਿਹਨੂੰ ਉਹ ਡਰਦਾ ਡੁਰਦਾ ਨਹੀਂ ਹੁੰਦਾ। ਸੱਤ ਇਕਵੰਜਾ ਦੀ ਬਜਾਏ ਚੌਵੀ ਲਾ ਲਓ, ਪੱਚੀ ਲਾ ਲਓ ਨਾ, ਉਹਦਾ ਨਹੀਂ ਹੈਗਾ। ਪਰ ਉਹਦੇ ਸਰਕਾਰ ਦੇ ਹੁੰਦਾ ਕਿ ਸਰਕਾਰ ਇਸ ਲੈਵਲ 'ਤੇ ਜਾ ਰਹੀ ਹੈ ਕਿ ਸਰਕਾਰ ਲੱਗਦਾ ਹੁਣ ਹੋਰ ਮੁਕੱਦਮਾ ਦਰਜ ਕਰ ਲਏ ਹੈਗੇ ਨਾ, ਇਸ ਕਰਕੇ ਇੱਕ ਮੁਕੱਦਮਾ ਤੇ ਤੋਂ ਵੱਡਾ ਕੀਤਾ ਹੈਗਾ। ਹੁਣ ਆ ਵਰਕਰਾਂ ਦੇ ਜਿਹੜਾ ਮੁਕੱਦਮਾ ਦਰਜ ਕੀਤਾ, ਹੋ ਸਕਦਾ ਤੁਹਾਨੂੰ ਬਿਕਰਮ ਸਿੰਘ ਮਜੀਠੀਆ ਦੇ ਫੜਨ ਦੇ ਨਾਲ ਚਾਰ ਵੋਟਾਂ ਵੱਧ ਮਿਲ ਜਾਣ, ਪਰ ਜਿਹੜੇ ਸਮਰਥਕ ਜਿਹੜੇ ਹੁੰਦੇ ਨਾ, ਅੱਜ ਬਿਕਰਮ ਸਿੰਘ ਮਜੀਠੀਆ ਦੇ ਸਮਰਥਕ ਹੋ ਸਕਦਾ ਕੱਲ੍ਹ ਨੂੰ ਤੁਹਾਡਿਆਂ ਨਾਲ ਜੁੜ ਜਾਣ। ਸਮਰਥਕ ਜਿਹੜੇ ਨੇ ਉਹਨਾਂ ਦਾ ਜਿਹੜਾ ਮੁਕੱਦਮਾ ਦਰਜ ਕਰਨਾ, ਫਿਰ ਉਹ ਤੁਹਾਡੀਆਂ ਵੋਟਾਂ ਘਟਣੀਆਂ ਹੈਗੀਆਂ ਨੇ। ਸਰਕਾਰ ਸਰਕਾਰ ਨੂੰ ਚਾਹੀਦਾ ਕਿ ਜਿੱਥੇ ਤੁਹਾਨੂੰ ਲੱਗਦਾ ਕਿ ਕੋਈ ਬਿਕਰਮ ਸਿੰਘ ਮਜੀਠੀਆ ਨੇ ਗਲਤ ਕੀਤਾ, ਬਿਕਰਮ ਸਿੰਘ ਮਜੀਠੀਆ ਤੱਕ ਸੀਮਤ ਰਹਿਣਾ ਚਾਹੀਦਾ। ਤੁਸੀਂ ਵਰਕਰਾਂ ਨੂੰ ਜਿਹੜਾ ਡਰਾ ਡਰਾ ਰਹੇ ਹੋ, ਧਮਕਾ ਰਹੇ ਹੋ, ਉਹ ਚੰਗੀ ਗੱਲ ਨਹੀਂ ਹੈਗੀ। ਤੁਹਾਡਾ ਵੈਰੀ ਬਿਕਰਮ ਸਿੰਘ ਮਜੀਠੀਆ ਹੋ ਸਕਦਾ, ਸਿਆਸੀ ਵੈਰੀ, ਵਰਕਰ ਨਹੀਂ ਕਿਸੇ ਦੇ ਵੈਰੀ ਹੁੰਦੇ ਨੇ। ਵਰਕਰ ਤੇ ਵਿਚਾਰੇ ਸਪੋਰਟਰ ਨੇ, ਜਿਵੇਂ ਤੁਹਾਡੇ ਵਰਕਰ ਨੇ ਉਵੇਂ ਦੂਜੇ ਲੀਡਰਾਂ ਦੇ ਵਰਕਰ ਨੇ ਜਾਂ ਉਵੇਂ ਦੂਜੀਆਂ ਪਾਰਟੀਆਂ ਦੇ ਵਰਕਰ ਹੈਗੇ ਨੇ। ਪਰ ਜੇ ਤੁਸੀਂ ਵਰਕਰਾਂ ਨੂੰ ਡਰਾਉਣ ਧਮਕਾਉਣ ਦੀ ਗੱਲ ਕਰੋਗੇ ਤੇ ਇਹ ਜਿਹੜੀਆਂ ਗਲਤੀਆਂ ਪਿਛਲੀ ਪਾਰਟੀਆਂ ਨੇ ਕੀਤੀਆਂ, ਅਕਾਲੀ ਦਲ ਵੀ ਕਾਂਗਰਸੀਆਂ ਦੇ ਪਰਚੇ ਦਰਜ ਕਰਵਾ ਦੇ, ਫਿਰ ਕਾਂਗਰਸੀਆਂ ਨੇ ਇਹਨਾਂ ਤੇ ਕਰਾ ਦਿੱਤੇ ਹੈਗੇ। ਅੱਜ ਜੇ ਝਾੜੂ ਵਾਲੇ ਵਰਕਰਾਂ ਤੇ ਪਰਚੇ ਦਰਜ, ਕੱਲ੍ਹ ਨੂੰ ਉਹਨਾਂ ਦੀ ਸਰਕਾਰ ਕਿਸੇ ਦੂਜੀ ਪਾਰਟੀ ਦੇ ਹੈਗੀ, ਉਹ ਫਿਰ ਤੁਹਾਡੇ ਵਰਕਰਾਂ ਤੇ ਮੁਕੱਦਮੇ ਦਰਜ ਕਰਾਉਣਗੇ। ਲੀਡਰਾਂ ਦੇ ਦਾਮਾਂ ਦੇ ਲੀਡਰਾਂ ਨਾਲ ਲੜੋ, ਵਰਕਰਾਂ ਦੇ ਨਾਲ ਵਿਚਾਰਿਆਂ ਦੇ ਪਰਚੇ ਦਰਜ ਕਰਕੇ ਕਿ ਤੁਸੀਂ ਕੀ ਕਰਨਾ ਹੈਗਾ। ਔਰ ਦੂਜੀ ਗੱਲ, ਹੁਣ ਦੇਖਦੇ ਹਾਂ ਕਿ ਬਿਕਰਮ ਸਿੰਘ ਮਜੀਠੀਆ ਨੂੰ ਅੱਜ ਹਿਮਾਚਲ 'ਚ ਲੈ ਕੇ ਗਏ ਹੈਗੇ ਨੇ, ਉੱਥੇ ਕੀ ਨਿਸ਼ਾਨਦੇਹੀ, ਕਿਹੜੀ ਫੈਕਟਰੀ ਹੈ, ਕਿੱਥੇ ਫੈਕਟਰੀ ਹੈਗੀ ਨਾ, ਉਹ ਕਾਗਜ਼ੀ ਕਾਰਵਾਈ ਹੈ। ਜਿਵੇਂ ਨੌ ਹਜ਼ਾਰ ਛੱਬੀ ਪੇਜ ਦਾ ਪਹਿਲਾਂ ਪਲੰਦਾ, ਹੁਣ ਭਾਵੇਂ ਤੁਸੀਂ ਦਸ ਹਜ਼ਾਰ ਛੱਬੀ ਦਾ ਬਣਾ ਲਓ। ਹਾਲੇ ਤੇ ਪੰਜਾਬ ਵਿਜੀਲੈਂਸ ਬਿਊਰੋ ਵਾਲੇ ਜਿਹੜੇ ਅਧਿਕਾਰੀ ਉਹ ਸਿੰਗਾਪੁਰ ਵੀ ਜਾਣਗੇ, ਉੱਥੇ ਸਾਈਪਰਸ ਵੀ ਜਾਣਗੇ, ਬੜਾ ਕੁਝ ਫਰੋਲਣਗੇ, ਅਜੇ ਅੰਮ੍ਰਿਤਸਰ ਵੀ ਫਰੋਲਣਗੇ ਦੁਬਾਰਾ। ਹਾਲਾਂਕਿ ਜੋ ਜਾਣਕਾਰ ਦੱਸਦੇ ਕਿ ਅੰਮ੍ਰਿਤਸਰ ਜਿਹੜਾ ਬਿਕਰਮ ਸਿੰਘ ਮਜੀਠੀਆ ਦੇ ਘਰ ਰਣਜੀਤ ਐਵਨਿਊ, ਉਹਦੇ 'ਚ ਤੇ ਇੱਕ ਕਾਗਜ਼ ਵੀ ਨਹੀਂ ਲੱਭਿਆ ਹੈਗਾ।
ਇੱਕ ਕਾਗਜ਼ ਵੀ ਨਹੀਂ ਲੱਭਿਆ ਗਿਆ ਤੇ ਸਰਕਾਰ ਨੇ ਪਤਾ ਨਹੀਂ ਉਨੱਤੀ ਮੋਬਾਈਲ, ਚਾਰ ਪੈਡ, ਕੰਪਿਊਟਰ, ਆਈਪੈਡ ਪਤਾ ਕਿ ਨਹੀਂ ਕਿੱਥੋਂ ਲੱਭ ਲਏ। ਉਹ ਸਾਰੇ ਕੋਰਟ 'ਚ ਲਾਉਣੇ ਪੈਣਗੇ। ਜਿਹੜਾ ਵੀ ਮੋਬਾਈਲ ਆ ਉਹਦਾ ਨੰਬਰ ਤੇ ਲਿਖਿਆ ਜਾਊਗਾ ਨਾ ਕਿ I am number ਕਿੰਨਾ ਹੈਗਾ ਜੀ ਮੋਬਾਈਲ ਦਾ, ਉਹ ਲਿਖਣੇ ਪੈਣੇ, ਰਿਕਾਰਡ 'ਚ ਸਾਰੇ ਦਰਜ ਕਰਾਉਣੇ ਪੈਣੇ ਹਨਾ। ਕੱਲ੍ਹ ਨੂੰ ਬਿਕਰਮ ਸਿੰਘ ਮਜੀਠੀਆ ਨੂੰ ਰਾਹਤ ਮਿਲਦੀ ਹੈ ਤਾਂ ਅਗਲਾ ਕਹੋ ਮੇਰੇ ਮੋਬਾਈਲ ਤੇ ਦੇ ਦਿਓ ਉਨੱਤੀ ਜਿਹੜੇ ਮੇਰੇ ਘਰੋਂ ਫੜ ਕੇ ਲਿਆਂਦੇ ਹੈਗੇ ਨੇ। ਉਹ ਫਿਰ ਉਦੋਂ ਦੇਖਿਆ ਕਿ ਵਿਜੀਲੈਂਸ ਜਿਹੜੇ ਉਨੱਤੀ ਮੋਬਾਈਲ ਪੂਰੇ ਕਿੱਥੋਂ ਕਰਦੀ ਹੈਗੀ ਆ। ਕੁਲਦੀਪ ਸਿੰਘ ਧਾਲੀਵਾਲ ਸਾਹਿਬ ਜਾਂ ਪੰਜਾਬ ਦਾ ਕਿਹੜਾ ਮੰਤਰੀ ਪੂਰੇ ਕਰਕੇ ਦਿੰਦਾ, ਜਿਨ੍ਹਾਂ ਨੇ ਪਹਿਲਾਂ ਜ਼ਿਕਰ ਕੀਤਾ। ਸਰਕਾਰ ਦੇ ਮੰਤਰੀਆਂ ਦੀ ਪਹਿਲਾਂ ਸਟੇਟਮੈਂਟ ਆ ਰਹੀ ਹੈ ਤੇ ਵਿਜੀਲੈਂਸ ਉਸ ਹਿਸਾਬ ਦੇ ਨਾਲ ਰਿਐਕਟ ਕਰ ਰਿਹਾ। ਵਿਜੀਲੈਂਸ ਨੂੰ ਪਹਿਲਾਂ ਰਿਐਕਟ ਕਰਨਾ ਚਾਹੀਦਾ, ਫਿਰ ਸਰਕਾਰ ਦੇ ਮੰਤਰੀਆਂ ਨੂੰ ਬੋਲਣਾ ਚਾਹੀਦਾ। ਇੱਥੇ ਸਰਕਾਰ ਦੇ ਮੰਤਰੀ ਪਹਿਲਾਂ ਬੋਲਦੇ ਨੇ ਤੇ ਫਿਰ ਵਿਜੀਲੈਂਸ ਉਸ ਹਿਸਾਬ ਦੇ ਨਾਲ ਕੰਮ ਕਰੀਏ। ਪਰ ਆਪਣਾ ਸਵਾਲ ਸੀ ਕਿ ਚਰਨਜੀਤ ਚੰਨੀ ਨੂੰ ਕੀ ਲੋੜ ਪੈ ਗਈ ਹੈਗੀ ਹੈ। ਚਰਨਜੀਤ ਸਿੰਘ ਚੰਨੀ ਨੇ ਕਹਿ ਸਕਦੇ ਕਿ ਸਿਆਸੀ ਤੌਰ ਤੇ ਇਹ ਉਹਨਾਂ ਨੇ ਵੱਡੀ ਗਲਤੀ ਕੀਤੀ ਹੈਗੀ ਹੈ। ਜਿਹੜੇ ਹੱਥਾਂ ਦੇ ਨਾਲ ਜਾਂ ਡਿਸਕਸ਼ਨ ਦੇ ਨਾਲ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਪਰਚਾ ਦਰਜ ਹੋਇਆ ਹੋਵੇ, ਉਹਨਾਂ ਨੂੰ ਬਿਕਰਮ ਸਿੰਘ ਮਜੀਠੀਆ ਦਾ ਫਿਕਰ ਕਰਨਾ ਨਹੀਂ ਚਾਹੀਦਾ। ਹੁਣ ਚੰਨੀ ਸਾਹਿਬ ਆਪਣਾ ਫਿਕਰ ਕਰਨ ਵਾਸਤੇ ਬਿਆਨ ਤੇ ਬਿਆਨ ਦੇ ਰਹੇ ਨੇ ਤੇ ਗਵਾਹ ਬਣਨ ਤੱਕ ਜਿਹੜਾ ਵਾ ਉਹ ਚਲ ਗਏ। ਉਹਨਾਂ ਨੂੰ ਫਿਕਰ ਕੀ ਸਤਾ ਰਿਹਾ ਹੈਗਾ ਕਿ ਲੋਕ ਜਿਹੜੇ ਨੇ ਬੁਰਾ ਮਨਾ ਰਹੇ ਹੈਗੇ ਨੇ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ, ਲੋਕੀ ਪੁਰਾਣੀਆਂ ਵੀਡੀਓ ਕੱਢ ਕੇ ਪਾ ਦਿੰਦੇ ਹੈਗੇ ਨੇ। ਤੇ ਉਹ ਜਿਹੜੀ ਚੰਨੀ ਸਾਹਿਬ ਦੀ ਚੜ੍ਹਾਈ ਜੀ ਸੀ ਨਾ ਕਿ ਬੰਦਾ ਘੈਂਟ ਆ, ਹੁਣ ਉਹ ਲੋਕੀ ਕਹਿ ਰਹੇ ਕਿ ਯਾਰ ਚੰਨੀ ਸਾਹਿਬ ਨੂੰ ਇਹ ਨਹੀਂ ਕਰਨਾ। ਇਸ ਕਰਕੇ ਚੰਨੀ ਸਾਹਿਬ ਵਾਰ-ਵਾਰ ਸਟੇਟਮੈਂਟ ਉਹਨੂੰ ਗਵਾਹ ਬਣਨ ਦੇ ਦਰ ਕਿਤੇ ਇਹ ਨਾ ਕਹਿਣ ਕੱਲ੍ਹ ਨੂੰ ਕਿ ਹੁਣ ਬਾਕੀ ਜੇ ਹੁਣ ਛੱਡੋ, ਜੇ ਬਿਕਰਮ ਸਿੰਘ ਮੈਂ ਫੜ ਕੇ ਲੈ ਕੇ ਆਵਾਂਗਾ, ਇਹ ਨਾ ਕਿਤੇ ਕਹਿ ਦੇਣ, ਕਿਉਂਕਿ ਉਹ ਸਾਰੇ ਕੰਮ ਕਰ ਲੈਂਦੇ ਹੈਗੇ ਨੇ। ਪਰ ਮੈਨੂੰ ਲੱਗਦਾ ਕਿ ਉਹਨਾਂ ਨੂੰ ਕੋਈ ਵੀ ਲੀਡਰ ਹੋਵੇ, ਉਹਨਾਂ ਨੂੰ ਇਸ ਮਸਲੇ ਦੇ ਵਿੱਚ ਸੋਚ ਸਮਝ ਕੇ ਬੋਲਣਾ ਚਾਹੀਦਾ ਹੈਗਾ। ਜਿਨ੍ਹਾਂ ਨੇ ਆਪ ਮੁਕੱਦਮੇ ਦਰਜ ਕੀਤੇ ਹੋਣ, ਉਹਨਾਂ ਨੂੰ ਇਸ ਮਸਲੇ ਦੇ ਵਿੱਚ, ਠੀਕ ਆ ਉਹ ਨਸ਼ੇ ਵਾਲਾ ਮਸਲਾ ਹੈ, ਇਹ ਸਰੋਤਾਂ ਤੋਂ ਵੱਧ ਮਸਲਾ ਹੈਗਾ, ਪਰ ਫਿਰ ਵੀ ਤੁਹਾਨੂੰ ਜਿਹੜਾ ਬੜਾ ਤੋਲ ਬੋਲ ਕੇ ਜਿਹੜੀ ਸਟੇਟਮੈਂਟ ਦੇਣੀ, ਔਰ ਏਡੀ ਲੀਡਰਾਂ ਨੂੰ ਵੇਲਣੇ ਦੇ ਵਿੱਚ ਬਾਂਹ ਨਹੀਂ ਆਈ ਹੁੰਦੀ। ਮਤਲਬ ਆਪਾਂ ਤਾਂ ਮੀਡੀਆ ਵਾਲਾ, ਆਪਾਂ ਨੂੰ ਤਾਂ ਖਬਰ ਚਾਹੀਦੀ ਵੀ ਆਪਾਂ ਮਾਈਕ ਲਾ ਦਿੱਤਾ ਹੈਗਾ ਤੇ ਤੁਸੀਂ ਕੁਝ ਬੋਲਣਾ ਹੈਗਾ ਨਾ। ਕੁਝ ਗੱਲਾਂ ਜਿਹੜੀਆਂ ਲੀਡਰ ਨਜ਼ਰਅੰਦਾਜ਼ ਵੀ ਕਰ ਜਾਂਦੇ ਨੇ, ਕਿਉਂਕਿ ਕਈ ਗੱਲਾਂ ਦਾ ਜਿਹੜਾ ਜਵਾਬ ਉਹ ਵਕਤ ਦਿੰਦਾ ਹੈਗਾ, ਤੇ ਕਈ ਲੀਡਰ ਨੇ ਗੱਲਾਂ ਗੋਲ-ਮੋਲ ਵੀ ਕਰ ਜਾਂਦੇ ਨੇ। ਪਰ ਇਹਨਾਂ ਇਹਨਾਂ ਨੇ ਵਕਤ ਦਾ ਇੰਤਜ਼ਾਰ ਨਹੀਂ ਕੀਤਾ, ਗੱਲ ਗੋਲਮੋਲ ਨਹੀਂ ਕੀਤੀ, ਸਿੱਧਾ ਠਾਹ ਸੋਟਾ ਮਾਰਿਆ। ਇਸੇ ਕਰਕੇ ਤੇ aam aadmi party ਚੰਨੀ ਸਾਹਿਬ ਦੀ, ਪ੍ਰਤਾਪ ਸਿੰਘ ਬਾਜਵਾ ਦੀ ਜਾਂ ਹੋਰਾਂ ਦੀਆਂ ਫੋਟੋਆਂ ਲਵਾ ਕੇ ਕਹਿ ਰਹੇ ਨੇ ਕਿ ਪਹਿਲਾਂ ਕਹਿੰਦੇ ਸੀ ਫੜਦੇ ਨਹੀਂ, ਹੁਣ ਜੇ ਫੜਿਆ ਗਾ ਤੇ ਹੁਣ ਤਰਸ ਕਰ ਰਹੇ ਹੈਗੇ ਨੇ।
ਜੀ, ਬਹੁਤ ਸ਼ੁਕਰੀਆ। ਤਾਂ ਚਰਨਜੀਤ ਸਿੰਘ ਚੰਨੀ ਦਾ ਦਿੱਤਾ ਹੋਇਆ ਬਿਆਨ, ਜਿਹੜੇ ਵਾਰ-ਵਾਰ ਬਿਆਨ ਉਹ ਦੇ ਰਹੇ ਨੇ, ਉਹਨਾਂ ਬਾਰੇ ਤੁਹਾਡਾ ਕੀ ਖਿਆਲ ਹੈ, ਕੀ ਮੰਨਣਾ? ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ। ਬਣੇ ਰਹੋ A B C Punjab ਦੇ ਨਾਲ।